ਜਦੋਂ ਹਿੰਦ ਪੰਜਾਬ ਦੀ ਵੰਡ ਹੋਸੀ, ਜਦੋਂ ਹਿੰਦ ਪੰਜਾਬ ਦੀ ਵੰਡ ਹੋਸੀ, ਤੇ ਕੁਝ ਹਿੱਸਾ ਕਸੂਰ ਦਾ ਜਾਸੀ ਆਏ, ਪੁੱਤਰ ਸਿੰਧੜੀ ਦਾ ਹੁਕਮਰਾਨ ਹੋਸੀ, ਨਾਲ ਜ਼ੁਲਮ ਦੇ ਮਾਰਿਆ ਜਾਸੀ ਆਏ। ਪੁੱਤਰ ਜੰਮਦੇ ਰੱਖੀਏ ਵਿੱਚ ਕਬਜ਼ੇ, ਤੇ ਧੀਆਂ ਭੈਣਾਂ ਨੂੰ ਲਾਡ ਲਡਾਵੀਏ ਨਾ। ਚੋਰ ਯਾਰ ਨੂੰ ਕੋਲ ਨਾ ਬਹਿਣ ਦਈਏ, ਤੇ ਜੂਏ ਬਾਜ਼ ਨੂੰ ਯਾਰ ਬਣਾਵੀਏ ਨਾ। ਇਹ ਚੋਰ ਯਾਰ ਨੂੰ ਕੋਲ ਨਾ ਬਹਿਣ ਦਈਏ, ਤੇ ਜੂਏ ਬਾਜ਼ ਨੂੰ ਯਾਰ ਬਣਾਵੀਏ ਨਾ। ਤੇ ਸਫ਼ਰ ਵਿੱਚ ਖਾਮੋਸ਼ੀ ਨਾਲ ਬਹੀਏ, ਐਵੇਂ ਗੱਲਾਂ ਵਿੱਚ ਵਕਤ ਗਵਾਵੀਏ ਨਾ। Waris shah ਹੋ ਕੇ ਗਰੀਬ ਪੱਗ ਸਿਰ ਦੀ ਕਸੇ, ਚੌਧਰੀ ਨਾਲ ਪੱਗ ਵਟਾਵੀਏ ਨਾ। ਤੇ Waris shah ਸਰਕਾਰ ਫਰਮਾਉਂਦੇ ਨੇ, ਉਹ ਨੂੰਹ ਘਰ ਉਜਾੜ ਬਹਿੰਦੀ, ਉਹ ਨੂੰਹ ਘਰ ਉਜਾੜ ਬਹਿੰਦੀ, ਤੇ ਜਿਹੜੀ ਨਾਲ ਗਵਾਂਢੀਆਂ ਰਲੀ ਹੋਵੇ, ਉਹ ਧੀ ਹਯਾ ਨੂੰ ਗਵਾ ਬਹਿੰਦੀ। ਤੇ ਜਿਹੜੀ ਨਿੱਤ ਬਣ ਸੰਵਰ ਬਨੇਰੇ ਤੇ ਚੜ੍ਹੀ ਹੋਵੇ, ਤੇ ਉਸ ਭੈਣ ਨੂੰ ਕਦਰ ਕੀ ਭਰਾ ਦੀ ਹੋਣੀ, ਤੇ ਜਿਹੜੀ ਨਾਨਕਿਆਂ ਦੇ ਘਰ ਪਲੀ ਹੋਵੇ। ਛੱਡ ਸਾਈਂ ਵਾਰਸਾ ਮਾਂ ਮਾਂ ਹੁੰਦੀ, ਭਾਵੇਂ ਮੰਦੀ ਹੋਵੇ ਭਾਵੇਂ ਚੰਗੀ ਹੋਵੇ। ਤੇ Waris shah ਸਰਕਾਰ ਫਰਮਾਉਂਦੇ ਨੇ, ਇਸ਼ਾਰੇ 'ਚ ਬੋਲਾਂਗਾ। 14ਵੀਂ ਸਦੀ ਵਾਲਾ ਵਰ ਆਇਆ, ਤੇ ਯਾਰਾਂ ਯਾਰੀਆਂ ਦਿਲੋਂ ਵਸਾਰੀਆਂ ਨੇ। ਘੁੰਡ ਲਾਹ ਦਿੱਤੇ ਔਰਤਾਂ ਆਪਣਿਆਂ ਥੀਂ, ਕੁੜੀਆਂ ਮੰਗਦੀਆਂ ਵਰ ਕੁਆਰੀਆਂ ਨੀ। ਤੇ ਪੁੱਤਰ ਮਾਪਿਆਂ ਕੋਲੋਂ ਆਵਾਜ਼ਾਰ ਹੋਏ, ਪੁੱਤਰ ਮਾਪਿਆਂ ਕੋਲੋਂ ਆਵਾਜ਼ਾਰ ਹੋਏ, ਜਿਨ੍ਹਾਂ ਰੰਨਾਂ ਕੀਤੀਆਂ ਪਿਆਰੀਆਂ ਨੇ। Waris shah 14ਵੀਂ ਜਹਾਨ ਅੰਦਰ ਪੁੱਤਰਾਂ ਮਾਪਿਆਂ ਨੂੰ ਜੁੱਤੀਆਂ ਮਾਰੀਆਂ ਨੇ। ਫੇਰ ਸਪੈਸ਼ਲ ਬਣਾਓਗੇ ਫੇਰ ਹੋਰ।
ਸਪੈਸ਼ਲ ਐਡੀਸ਼ਨ تھا یہ سریلی آواز کی، ਤਾਂਦਲਿਆਂਵਾਲਾ ਨਿਊਜ਼ کا ਸਪੈਸ਼ਲ ਪੇਜ اور ਸਪੈਸ਼ਲ ਐਪੀਸੋਡ کے ساتھ ਰਿਜ਼ਵਾਨ ਬਦਰ।